ਜਿਨ੍ਹਾਂ ਨੇ ਸਾਡੇ ਭਰਾਵਾਂ ਨੂੰ ਮਾਰਿਆ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਸਾਕੇ ਕਰਾਏ, ਉਹਨਾਂ ਨੂੰ ਸਿਰੋਪਾ ਦਿੱਤੇ ਗਏ, ਉਹਨਾਂ ਨੂੰ ਸੱਦ ਕੇ ਰੋਟੀਆਂ ਖਵਾਈਆਂ ਗਈਆਂ। ਜਿਹੜੇ namdhari ਸਿੱਖ ਦੇਸ਼ ਵਾਸਤੇ ਸ਼ਹੀਦ ਹੋਏ, ਉਹਨਾਂ ਨੂੰ ਮਾਰਨ ਵਾਸਤੇ ਤੋਪਾਂ ਸਿੱਖਾਂ ਦੀਆਂ ਆਈਆਂ, ਉਹ ਤੋਪਾਂ ਨੂੰ ਚਲਾਉਣ ਵਾਸਤੇ ਸਿੱਖ ਆਏ। ਸੋ ਅੰਗਰੇਜ਼ ਨੇ ਸਾਡੇ ਵਿੱਚ ਹੀ ਇੱਕ ਆਪਸ ਵਿੱਚ ਇੱਕ ਪਾਟਕ ਪਾਇਆ, ਪਾਟਕ ਪਾ ਕੇ ਸਾਨੂੰ ਹੀ ਵਰਤ ਕੇ ਸਾਡੇ ਤੇ ਰਾਜ ਕੀਤਾ ਔਰ ਆਪਣੀਆਂ ਜ਼ਰੂਰਤਾਂ ਵਾਸਤੇ। ਜਿੰਨਾ ਚਿਰ ਅਸੀਂ ਧਰਮ ਦੇ ਨਾਲ ਜੁੜ ਕੇ ਡਰ ਤੋਂ ਉੱਪਰ ਨਹੀਂ ਹੋ ਜਾਂਦੇ, ਬਿਲਕੁਲ ਠੀਕ ਜਿਸ ਤਰ੍ਹਾਂ ਦੱਸਿਆ ਸਤਿਗੁਰੂ ਸਤ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ Updesh ਵਿੱਚ ਆਉਂਦਾ ਹੈ ਕਿ ਜਿੰਨਾ ਚਿਰ ਸਾਨੂੰ ਡਰ ਹੈ, ਜਿੰਨਾ ਚਿਰ ਅਸੀਂ ਨਾਮ ਜਪ ਕੇ ਸਾਡਾ ਮਨ ਇਹ ਉੱਚਾ ਨਹੀਂ ਹੋ ਜਾਂਦਾ ਕਿ ਇਹ ਦੇਹ ਤੇ ਰਹਿਣੀ ਨਹੀਂ, ਓਨਾ ਚਿਰ ਅਸੀਂ ਕੋਈ ਦੇਸ਼ ਦਾ ਕੰਮ, ਕੌਮ ਦਾ ਕੰਮ ਨਹੀਂ ਕਰ ਸਕਦੇ। ਸੋ satguru ram singh ਸੱਚੇ ਪਾਤਸ਼ਾਹ ਨੇ ਇਹ ਦੇਸ਼ ਆਜ਼ਾਦੀ ਵਾਸਤੇ ਸਾਰਿਆਂ ਨੂੰ ਸਿੱਖੀ ਨਾਲ ਜੋੜਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਕਿਰਪਾ ਕੀਤੀ ਕਿ ਗੁਰਬਾਣੀ ਦਾ ਸਤਿਕਾਰ ਕਰਿਆ ਕਰੋ, ਗੁਰਬਾਣੀ ਦਾ ਪਾਠ ਕਰਿਆ ਕਰੋ। ਤੁਸੀਂ ਬੜੀ ਵਾਰੀ ਸੁਣਿਆ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਕਿੱਥੇ ਪਈ ਹੈ ਜੀ, ਉਹ ਬੀੜਾਂ ਲੱਭਣੀਆਂ ਨਾ, ਕਿਸੇ ਲੰਬੜਦਾਰ ਦੇ ਘਰ ਪਈ ਹੈ ਜੀ, ਆਲਿਆਂ ਵਿੱਚ ਰੱਖੀਆਂ, ਬੀੜਾਂ ਨੂੰ ਜਾਲੇ ਲੱਗੇ, ਉਹਨਾਂ ਤੇ ਗਰਦਾ ਪਿਆ। ਸੱਚੇ ਪਾਤਸ਼ਾਹ ਨੇ ਉਹ ਆਪਣੀ ਦਸਤਾਰ ਦੇ ਪੱਲਿਆਂ ਨਾਲ ਸਾਫ਼ ਕਰਕੇ ਕਿਹਾ ਕਿ ਗੁਰਬਾਣੀ ਦਾ ਸਤਿਕਾਰ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਦਾ ਸਤਿਕਾਰ ਕਰਿਆ ਕਰੋ। ਇੱਕ satguru ram singh ਸੱਚੇ ਪਾਤਸ਼ਾਹ ਦਾ ਹੁਕਮਨਾਮਾ ਮੈਨੂੰ ਬੜਾ ਬਹੁਤ ਠੀਕ ਲੱਗਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਨਾਮ ਦੇ ਨਾਲ ਨਾਲ ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਜਿਹੜਾ ਨਾਮ ਦੇ ਨਾਲ ਗੁਰਬਾਣੀ ਪੜ੍ਹਦਾ ਭਾਈ ਉਹ ਭੁੱਲਦਾ ਨਹੀਂ, ਜਿਹੜਾ ਕੱਲਾ ਨਾਮ ਜਪਦਾ ਰਹਿੰਦਾ ਉਹ ਭੁੱਲ ਜਾਂਦਾ। ਉਹ ਕਿਸ ਕਰਕੇ ਮੈਂ ਇੱਕ ਬਾਹਰਲਾ ਐਗਜ਼ਾਮਪਲ ਦਿੰਦਾ। ਆਪਾਂ ਕਦੀ ਰਸਤੇ 'ਚ ਆਪਾਂ ਕਿਤੇ ਜਾਣਾ ਹੈ, ਤੁਹਾਡੇ ਕੋਲ ਨਕਸ਼ਾ ਹੁੰਦਾ ਹੈ, ਅੱਜ ਕੱਲ੍ਹ ਤੁਸੀਂ ਗੂਗਲ 'ਤੇ ਮੈਪ ਲਾ ਲੈਂਦੇ ਹੋ। ਉਹ ਰਸਤਾ ਜਦੋਂ ਆਪਾਂ ਕਿਤੇ ਭੁੱਲਣ ਲੱਗਦੇ ਹਾਂ, ਆਪਾਂ ਦੇਖ ਲੈਂਦੇ ਹਾਂ ਕਿ ਮੈਂ ਰਸਤੇ ਤੋਂ ਪਾਸੇ ਤੇ ਨਹੀਂ। ਸੋ ਗੁਰਬਾਣੀ ਸਾਨੂੰ ਰਸਤਾ ਦੱਸਦੀ ਹੈ ਕਿ ਅਸੀਂ ਪਹੁੰਚਣਾ ਕਿੱਥੇ ਹੈ, ਅਸੀਂ ਜਾਣਾ ਕਿੱਥੇ ਹੈ, ਸਾਨੂੰ ਕਿਤੇ ਹੰਕਾਰ ਤੇ ਨਹੀਂ ਹੋ ਗਿਆ, ਸਾਡੇ ਅੰਦਰ ਕਿਤੇ ਇਹ ਤੇ ਨਹੀਂ ਆ ਗਿਆ ਕਿ ਮੈਂ ਕਰਨ ਲੱਗ ਗਿਆ। ਉਹ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਿਸ ਭਾਗੋ। ਫਿਰ ਸਾਨੂੰ ਯਾਦ ਆ ਜਾਂਦਾ ਕਿ ਕਿਹੜੀ ਚੀਜ਼ ਮੈਂ ਛੱਡਣੀ ਹੈ। ਸੋ ਇਸ ਕਰਕੇ ਸੱਚੇ ਪਾਤਸ਼ਾਹ ਦਾ ਹੁਕਮ ਕਿ ਗੁਰਬਾਣੀ ਨਾਲ ਜੁੜੋ। ਮੈਨੂੰ ਬੜਾ ਹੀ ਬਹੁਤ ਵਾਰੀ ਮੈਂ ਅਕਸਰ ਇਹ ਕਹਿੰਦਾ, ਗੁਰਬਾਣੀ ਦਾ ਪਾਠ ਕਰਦਿਆਂ ਮੈਂ ਪੜ੍ਹਿਆ ਇੱਕ ਲੇਡੀ ਸੀ ਜਿਹੜੀ ਨੋਬਲ ਪ੍ਰਾਈਜ਼ ਵਿਨਰ ਸੀ, ਉਹਨਾਂ ਨੇ ਪ੍ਰੀਫੇਸ ਲਿਖਿਆ, ਮੁੱਖ ਬੰਦ ਲਿਖਿਆ। ਇੱਕ ਗੁਰੂ ਗ੍ਰੰਥ ਸਾਹਿਬ ਦੀ ਟਰਾਂਸਲੇਸ਼ਨ ਜਿਹੜੀ ਅੰਗਰੇਜ਼ੀ ਵਿੱਚ ਸਾਰਿਆਂ ਤੋਂ ਪਹਿਲਾਂ ਹੋਈ ਹੈ, ਉਹ ਡਾਕਟਰ ਗੋਪਾਲ ਸਿੰਘ ਨੇ ਕੀਤੀ ਹੈ। ਸੋ ਡਾਕਟਰ ਗੋਪਾਲ ਸਿੰਘ ਦੀ ਟਰਾਂਸਲੇਸ਼ਨ ਦਾ ਉਹਨਾਂ ਪ੍ਰੀਫੇਸ ਲਿਖਿਆ। ਉਹਦੇ ਵਿੱਚ ਇਹ ਲਿਖਦੇ ਨੇ ਕਿ ਮੈਨੂੰ ਗੁਰਬਾਣੀ ਵਿੱਚ ਸਭ ਤੋਂ ਚੰਗੀ ਇਹ ਚੀਜ਼ ਲੱਗੀ ਕਿ ਗੁਰਬਾਣੀ ਕਿਸੇ ਵਿਸ਼ੇਸ਼ ਸੰਪਰਦਾ ਵਾਸਤੇ ਹੈ ਹੀ ਨਹੀਂ, ਗੁਰਬਾਣੀ ਕਿਸੇ ਵਿਸ਼ੇਸ਼ ਇੱਕ ਜਗ੍ਹਾ ਦੇ ਲੋਕਾਂ ਵਾਸਤੇ ਨਹੀਂ, ਗੁਰਬਾਣੀ ਸਾਰੇ ਮਨੁੱਖ ਮਾਤਰ ਦੇ ਵਾਸਤੇ ਹੈ। ਜਿਹੜਾ ਵੀ ਗੁਰਬਾਣੀ ਨੂੰ ਸਮਝੇਗਾ, ਭਾਵੇਂ ਉਹ ਹਿੰਦੂ ਹੈ, ਭਾਵੇਂ ਉਹ ਮੁਸਲਮਾਨ ਹੈ, ਮੈਂ ਤੇ ਇੱਥੋਂ ਤੱਕ ਕਹਿਣਾ ਕਿ ਬੇਸ਼ੱਕ ਉਹ ਨਾਸਤਕ ਹੈ, ਉਹ ਗੁਰਬਾਣੀ ਨੂੰ ਸ਼ਰਧਾ ਨਾਲ ਪੜ੍ਹੇਗਾ, ਹਰ ਇੱਕ ਦਾ ਕਲਿਆਣ ਹੋਏਗਾ। ਸੋ satguru ram singh ਸੱਚੇ ਪਾਤਸ਼ਾਹ ਨੇ ਉਹ ਬਖਸ਼ਿਸ਼ ਕੀਤੀ, ਸਾਨੂੰ ਉਹ ਗੁਰਬਾਣੀ ਦਿੱਤੀ। ਇੱਕ ਬੜਾ ਪਿਆਰਾ ਹੁਕਮ ਹੈ ਸਤਿਗੁਰੂ ਸੱਚੇ ਪਾਤਸ਼ਾਹ ਦਾ ਕਿ ਕਿਸੇ ਨੇ ਆਖਿਆ ਕਿ ਮੈਨੂੰ ਗੁਰਬਾਣੀ ਯਾਦ ਨਹੀਂ ਹੁੰਦੀ। ਮੇਰਾ ਖਿਆਲ ਸ਼ਾਇਦ ਇਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਲੇ ਦਾ ਹੁਕਮ ਹੈ ਕਿ ਮੈਨੂੰ ਗੁਰਬਾਣੀ ਯਾਦ ਨਹੀਂ ਹੁੰਦੀ। ਸੱਚੇ ਪਾਤਸ਼ਾਹ ਹੁਕਮ ਕੀਤਾ, ਭਾਈ ਇੱਥੇ ਰੋਜ਼ ਇੱਕ ਇੱਟ ਸੁੱਟ। ਉਹ ਰੋਜ਼ ਇੱਕ ਇੱਟ ਸੁੱਟਦਾ ਰਿਹਾ, ਉਹ ਸਾਲ ਵਿੱਚ ਉੱਥੇ ਇੱਟਾਂ ਦਾ ਢੇਰ ਲੱਗ ਗਿਆ। ਸੱਚੇ ਪਾਤਸ਼ਾਹ ਹੁਕਮ ਕੀਤਾ, ਭਾਈ ਆ ਇੱਟਾਂ ਦਾ ਢੇਰ ਲੱਗ ਗਿਆ, ਜੇ ਤੂੰ ਗੁਰਬਾਣੀ ਦਾ ਇੱਕ ਇੱਕ ਤੁਕ ਵੀ ਯਾਦ ਕਰੇ ਤੇ ਤੈਨੂੰ ਗੁਰਬਾਣੀ ਯਾਦ ਹੋ ਜਾਏਗੀ। ਸੋ ਸੱਚੇ ਪਾਤਸ਼ਾਹ ਹੁਕਮ ਕੀਤਾ ਕਿ ਗੁਰਬਾਣੀ ਆਪਾਂ ਯਾਦ ਕਰੀਏ। satguru ram singh ਸੱਚੇ ਪਾਤਸ਼ਾਹ ਦੇ ਹੁਕਮਨਾਮੇ 'ਚ ਆਉਂਦਾ ਵੀ ਭਾਈ ਘੱਟ ਤੋਂ ਘੱਟ ਪੰਜ ਬਾਣੀਆਂ ਕੰਠੋਂ ਯਾਦ ਕਰੋ, ਪੰਜ ਬਾਣੀਆਂ ਦਾ ਪਾਠ ਜ਼ਰੂਰ ਕਰਿਆ ਕਰੋ। ਪਹਿਲਾਂ ਤਾਂ ਇਹ ਹੁਕਮ ਹੈ ਕਿ 10 ਗ੍ਰੰਥੀ ਦਾ ਪਾਠ ਕਰੋ, ਫਿਰ ਹੁਕਮ ਹੋਇਆ ਘੱਟ ਤੋਂ ਘੱਟ ਪੰਜ ਬਾਣੀਆਂ, ਜਪ ਜਾਪ, ਸ਼ਬਦ ਹਜ਼ਾਰੇ, ਰਹਿਰਾਸ, ਕੀਰਤਨ ਸੋਹਲਾ, ਇਸ ਤੋਂ ਬਿਨਾਂ ਕੋਈ ਸਿੱਖ ਵੀ ਨਾ ਰਵੇ। ਸੋ ਮੈਂ ਅਰਜ਼ ਕਰਦਾ ਕਿ ਪਹਿਲੀ ਗੱਲ ਕਿ ਆਪਾਂ ਗੁਰਬਾਣੀ ਨਾਲ ਜੁੜੀਏ, ਇਹ ਨਾ ਹੋਵੇ ਕਿ ਸਾਡੇ ਬੱਚਿਆਂ ਨੂੰ ਗੁਰਬਾਣੀ ਪੜ੍ਹਨੀ ਨਾ ਆਵੇ। satguru Jagjit singh ਸੱਚੇ ਪਾਤਸ਼ਾਹ ਦਾ ਬੜਾ ਪਿਆਰਾ ਹੁਕਮ ਹੈ, ਜੋ ਮਰਜ਼ੀ ਬਣ ਜਾਓ, ਇੰਜੀਨੀਅਰ ਬਣ ਜਾਓ, ਡਾਕਟਰ ਬਣ ਜਾਓ, MLA ਬਣ ਜਾਓ, ਜੋ ਮਰਜ਼ੀ ਬਣ ਜਾਓ, ਪਰ ਸਿੱਖ ਜ਼ਰੂਰ ਰਹਿ ਜਾਓ। ਸਿੱਖੀ ਤੋਂ ਬਿਨਾਂ ਕੁਛ ਨਹੀਂ ਮਿਲਣਾ। ਜੇ ਸੁੱਖ ਲੈਣਾ ਤੇ ਸਿੱਖ ਬਣ ਜਾਓ। ਜੋ ਅਸੀਂ ਸਿੱਖ ਬਣ ਜਾਵਾਂਗੇ, ਅਸੀਂ ਚੰਗੇ ਇਨਸਾਨ ਬਣ ਜਾਵਾਂਗੇ, ਅਸੀਂ ਕਿਸੇ ਤੇ ਜ਼ੁਲਮ ਨਹੀਂ ਕਰਾਂਗੇ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਸਿੱਖੀ ਦਾ ਰਸਤਾ ਇਨਸਾਨੀਅਤ ਦੇ ਵਿੱਚੋਂ ਹੋ ਕੇ ਹੀ ਜਾਣਾ ਹੈ। ਜੇ ਤੁਸੀਂ ਅਧਿਆਤਮਵਾਦ ਤੇ ਪਹੁੰਚਣਾ ਹੈ, ਜੇ ਤੁਸੀਂ ਕਣਕ ਬੀਜਣੀ ਹੈ ਤੇ ਪੈਲੀ ਤਿਆਰ ਕਰਨੀ ਪੈਣੀ, ਉਹ ਪੈਲੀ ਵਾਹੁਣੀ ਪੈਣੀ ਹੈ, ਉਹ ਤੁਹਾਨੂੰ ਆਪਣਾ ਮਨ ਸ਼ੁੱਧ ਕਰਨਾ ਪੈਣਾ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸੁੱਚ ਹੋਵੈ ਤਾਂ ਸੱਚ ਪਾਈਏ। ਉਹ ਸੁੱਚ ਕੀ ਹੈ? ਉਹ ਤੁਹਾਡਾ ਵਿਹਾਰ ਸੁੱਚ ਹੈ, ਤੁਹਾਡਾ ਬੋਲਣਾ ਸੁੱਚ ਹੈ। ਜਦੋਂ ਤੁਹਾਡੇ ਅੰਦਰ satguru partap singh ਸੱਚੇ ਪਾਤਸ਼ਾਹ ਦਾ ਬੜਾ ਪਿਆਰਾ ਹੁਕਮ ਹੈ, ਉਹ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਭਾਈ ਸਿੱਖ ਬੇਈਮਾਨ ਨਹੀਂ ਹੁੰਦਾ। ਨਾਲ ਹੀ ਹੁਕਮ ਕਰਦੇ ਨੇ, ਜੇ ਬੇਈਮਾਨ ਹੁੰਦਾ ਤੇ ਸਿੱਖ ਨਹੀਂ ਰਹਿੰਦਾ। ਕਿੰਨੇ ਪਿਆਰੇ ਹੁਕਮ ਨੇ ਸੱਚੇ ਪਾਤਸ਼ਾਹ ਦੇ, ਜਿਸ ਤੋਂ ਕੋਈ ਵੀ ਧਰਮ ਪਾਸੇ ਨਹੀਂ ਹੋ ਸਕਦਾ। ਸੋ satguru ram singh ਸੱਚੇ ਪਾਤਸ਼ਾਹ ਨੇ ਇਹ ਦੇਸ਼ ਆਜ਼ਾਦੀ ਵਾਸਤੇ ਕਿ ਨਾ ਅਸੀਂ ਦੇਸ਼ ਆਜ਼ਾਦੀ ਤੋਂ ਪਹਿਲਾਂ ਅਸੀਂ ਆਪਣੇ ਆਪ ਆਜ਼ਾਦ ਹੋਣਾ। ਆਪਣੇ ਆਪ ਕਾਹਦੇ ਤੋਂ ਆਜ਼ਾਦ ਹੋਣਾ? ਆਪਣੇ ਵਿਕਾਰਾਂ ਤੋਂ ਆਜ਼ਾਦ ਹੋਣਾ, ਆਪਣੀਆਂ ਕਮਜ਼ੋਰੀਆਂ ਤੋਂ ਆਜ਼ਾਦ ਹੋਣਾ, ਆਪਣੇ ਡਰ ਤੋਂ ਆਜ਼ਾਦ ਹੋਣਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਦੋਂ ਸਾਨੂੰ ਕਿਸੇ ਦਾ ਡਰ ਹੀ ਨਾ ਰਹਿ ਗਿਆ, ਫਿਰ ਅਸੀਂ ਕਿਉਂ ਡਰਾਂਗੇ? ਫਿਰ ਸਾਨੂੰ ਸੱਚ ਕਹਿਣ ਤੋਂ ਡਰ ਨਹੀਂ ਆਉਂਦਾ। ਸੋ ਅਸੀਂ ਆਪਣਾ ਡਰ ਮੁਕਾਉਣਾ, ਉਹ ਡਰ ਮੁਕਾਉਣਾ ਨਾਮ ਬਾਣੀ ਦੇ ਨਾਲ ਜੁੜ ਕੇ। ਸੋ ਸਿੱਖੀ ਸਾਨੂੰ ਸੱਚ ਪਾਤਸ਼ਾਹ ਸਾਡੇ ਗਲ ਵਿੱਚ ਉਹ ਮਣੀ ਪਾਈ ਹੈ ਜਿਹੜੀ ਬੇਸ਼ਕੀਮਤ ਹੈ, ਜਿਹੜੀ ਕਿਸੇ ਕੀਮਤ ਨਾਲ ਨਹੀਂ ਮਿਲਦੀ। ਉਸ ਤੋਂ ਆਪਾਂ ਦੂਰ ਨਾ ਹੋਈਏ। ਇੱਥੇ ਦੇਖ ਕੇ ਬੈਠ ਕੇ ਬੜਾ ਸੋਹਣਾ ਲੱਗਦਾ। ਤੁਸੀਂ ਸਾਬਤ ਸਰੂਪ ਵਾਲੇ ਤੁਸੀਂ ਸਿੱਖ ਬੈਠੇ ਹੋ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਗੁਰਬਾਣੀ ਨਾਲ ਜੁੜੀਏ, ਨਾਮ ਨਾਲ ਜੁੜੀਏ। ਇਹੋ ਹੀ satguru ram singh ਸੱਚੇ ਪਾਤਸ਼ਾਹ ਦੇ ਦਿਨ ਮਨਾਉਣ ਦਾ, ਬਸੰਤ ਪੰਚਮੀ ਮਨਾਉਣ ਦਾ ਸਾਨੂੰ ਫਾਇਦਾ ਇਹੋ ਹੀ ਹੈ। ਆਪ ਜੁੜੀਏ, ਆਪਣੇ ਬੱਚਿਆਂ ਨਾਲ ਜੁੜੀਏ, ਕਿਉਂਕਿ ਮਾਇਆ ਦਾ ਪ੍ਰਭਾਵ ਇੰਨਾ ਜ਼ਿਆਦਾ ਹੋ ਜਾਂਦਾ। ਇਹ ਮਾਇਆ ਵੀ ਉਹਦੀ ਫੈਲਾਈ ਹੋਈ ਹੈ, ਮਾਇਆ ਸਾਡੀ ਆਪਣੀ ਨਹੀਂ। ਉਹ ਮ੍ਰਿਗ ਤ੍ਰਿਸ਼ਨਾ ਵਾਂਗੂ ਮਾਇਆ ਦਾ ਪ੍ਰਭਾਵ ਇੰਨਾ ਹੋ ਜਾਂਦਾ ਕਿ ਅਸੀਂ ਸਾਰਾ ਕੁਝ ਸੱਚ ਮੰਨ ਕੇ ਬੈਠ ਜਾਂਦੇ ਹਾਂ। ਜਦੋਂ ਅਸੀਂ ਸਾਰਾ ਕੁਝ ਸੱਚ ਮੰਨ ਕੇ ਬੈਠ ਜਾਂਦੇ ਹਾਂ ਤੇ ਫਿਰ ਜਿਹਨੇ ਤਨ ਧਨ ਜੇ ਤੋ ਕੋ ਦਿਓ ਤਾਸਿਓ ਨੇਹੁ ਨਾ ਕੀਨ, ਫਿਰ ਸਾਨੂੰ ਉਹ ਭੁੱਲ ਜਾਂਦਾ। ਸੋ ਉਹ ਆਪਾਂ ਯਾਦ ਰੱਖਣਾ, ਜਿਹਨੇ ਸਾਨੂੰ ਇਹ ਤਨ ਦਿੱਤਾ, ਜਿਹਨੇ ਧਨ ਦਿੱਤਾ, ਤੇ ਅਸੀਂ ਫਿਰ ਉੱਥੇ ਹੀ ਜਾਣਾ। ਇੱਕ ਹੋਰ ਬੜਾ ਪਿਆਰਾ ਬਚਨ satguru jagjit singh ਸੱਚੇ ਪਾਤਸ਼ਾਹ ਦਾ। ਸੱਚੇ ਪਾਤਸ਼ਾਹ ਹੁਕਮ ਕਰਦੇ ਸੀ ਵੀ ਕਿਸੇ ਨੇ ਇੰਗਲੈਂਡ ਜਾਣਾ, ਅਮਰੀਕਾ ਜਾਣਾ, ਉਹਨੂੰ ਆਖੀਦਾ ਕਿ ਤੂੰ ਅੰਗਰੇਜ਼ੀ ਸਿੱਖ ਲਾ। ਕਹਿੰਦਾ ਜੀ ਮੈਂ ਨਹੀਂ ਜਾਂਦਾ, ਪਰ ਅੰਗਰੇਜ਼ੀ ਮੇਰੇ ਵੱਸ ਦਾ ਰੋਗ ਨਹੀਂ। ਸੱਚ ਪਾਤਸ਼ਾਹ ਹੁਕਮ ਕਰਦੇ ਸੀ, ਠੀਕ ਹੈ ਅਮਰੀਕਾ ਨਹੀਂ ਜਾਣਾ, ਇੰਗਲੈਂਡ ਨਹੀਂ ਜਾਣਾ, ਪਰ ਜਿੱਥੇ ਅੱਗੇ ਤੇ ਸਾਰਿਆਂ ਨੂੰ ਜਾਣਾ ਪੈਣਾ ਨਾ, ਉਹਦੀ ਤਿਆਰੀ ਆਪਾਂ ਜ਼ਰੂਰ ਕਰ ਲਈਏ, ਉਹ ਜ਼ਬਾਨ ਆਪਾਂ ਸਿੱਖ ਲਈਏ ਤਾਂ ਕਿ ਅਸੀਂ ਸੁਰਖਰੂ ਹੋ ਕੇ ਜਾਈਏ, ਸਾਨੂੰ ਕੋਈ ਓਏ ਨਾ ਆਖੇ। ਸੋ ਉਹ ਹੁਕਮ satguru ram singh ਸੱਚੇ ਪਾਤਸ਼ਾਹ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਦਿਆਂ ਹੋਇਆਂ ਇੱਕ ਵਾਰੀ ਸਾਰੇ ਆਖੀਏ ਧੰਨ satguru ram singh ਸੱਚੇ ਪਾਤਸ਼ਾਹ। ਤੇ ਇੱਕ ਉਹ ਸਤਿਗੁਰੂ ਜਿਨ੍ਹਾਂ ਨੇ ਸਾਨੂੰ ਸਿੱਖੀ ਦੇ ਨਾਲ ਜੋੜ ਕੇ ਰੱਖਿਆ, ਪਿਆਰ ਨਾਲ ਜਿਨ੍ਹਾਂ ਦੀ ਗੋਦ ਦਾ ਅਸੀਂ ਨਿੱਘ ਮਾਣਿਆ, ਇੱਕ ਵਾਰੀ ਉਸ ਸਰੂਪ ਨੂੰ ਯਾਦ ਕਰਦੇ ਹੋਏ ਆਖੀਏ ਧੰਨ satguru jagjit singh ਸੱਚੇ ਪਾਤਸ਼ਾਹ।